ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਬਿਜਾਈ ਦੇ ਵਿੱਚ ਜਿਹੜਾ ਖਾਸ ਨੁਕਤਾ ਤੁਹਾਡੇ ਨਾਲ ਇਹ ਸਾਂਝਾ ਕਰਨਾ ਹੈ, ਕਿਉਂਕਿ ਜਿਹੜੀ ਬਿਜਾਈ ਆ ਹੁਣ ਪੂਰੇ ਜ਼ੋਰਾਂ 'ਤੇ ਝੋਨੇ ਦੀ ਵਾਢੀ ਚੱਲ ਪਈ ਆ, ਲੇਟ ਝੋਨੇ ਅਜੇ ਥੋੜ੍ਹਾ ਜਿਹਾ ਅੱਠ ਦਸ ਦਿਨ ਲੈ ਜਾਣਗੇ। ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਜੀ, ਕਿਉਂਕਿ ਆਪਾਂ ਜਿਹੜੀਆਂ ਵੀਡੀਓ ਹੁਣ ਖਾਦਾਂ ਬਾਰੇ ਪਾ ਰਹੇ ਹਾਂ, ਬੀਜ ਬਾਰੇ, ਬੀਜ ਦੀ ਸੋਧ ਬਾਰੇ, ਨਦੀਨਾਂ ਦੇ ਕੰਟਰੋਲ ਬਾਰੇ ਅਤੇ ਵਰਾਇਟੀਆਂ ਬਾਰੇ, ਵਰਾਇਟੀ ਮਤਲਬ ਕਿਹੜੀ ਵਰਾਇਟੀ ਦੀ ਕੀ ਖਾਸੀਅਤ ਹੈ, ਕਿੰਨਾ ਕੁ ਝਾੜ ਦੇ ਸਕਦੀ ਹੈ, ਕਿੰਨਾ ਝਾੜ ਆਪਣੇ ਆ ਰਿਹਾ। ਪਰ ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਵਿੱਚੋਂ ਵਿਰਲਾ ਵਿਰਲਾ, ਜਾਂ ਜਦੋਂ ਫੀਲਡ ਵਿਜ਼ਿਟ ਵੀ ਕਰੀਦੀ ਆ, ਕਿ ਸਾਡੇ ਝਾੜ ਵੀਹ ਬਾਈ ਕੁਆਂਟਲ ਤੋਂ ਨਹੀਂ ਵੱਧਦਾ, ਜਾਂ ਕਈ ਦੇਖੀਦਾ ਕਿ ਕਿਸਾਨ ਵੀਰ ਕਹਿੰਦੇ ਕਿ ਵੀਹ ਬਾਈ ਕੁਆਂਟਲ ਤੋਂ ਝਾੜ ਵੱਧ ਕਣਕ ਦਾ ਆ ਹੀ ਨਹੀਂ ਸਕਦਾ। ਇਸ ਤਰ੍ਹਾਂ ਦੇ ਜਿਹੜੇ ਹੈਗੇ ਵੱਖ-ਵੱਖ ਤਰ੍ਹਾਂ ਦੇ ਸਵਾਲ ਆਉਂਦੇ ਆ। ਕਣਕ ਦਾ ਝਾੜ ਦੇਖੋ, ਬਾਕੀ ਤੁਸੀਂ ਥੱਲੇ ਕਮੈਂਟ ਕਰਕੇ ਦੱਸ ਦਿਆ ਜੇ, ਕਣਕ ਦੇ ਝਾੜ ਨਾਲ, ਝੋਨੇ ਦੇ ਝਾੜ ਨਾਲ ਬਾਅਦ 'ਚੋਂ ਆਪਣਾ ਉਹ ਠੇਕੇ ਵਾਲਾ ਮਸਲਾ ਜੋੜ ਲੈਂਦੇ, ਠੇਕਾ ਵਾਧੂ ਜੇ ਝਾੜ ਵੱਧਦਾ। ਤਾਂ ਪਤਾ ਨਹੀਂ ਮਤਲਬ ਕੀ ਇਹ ਸਮੱਸਿਆ ਹੈਗੀ ਆ ਕਿ ਜੇ ਕਿਸਾਨ ਦੀ ਆਮਦਨ ਵੱਧ ਗਈ ਤਾਂ ਠੇਕਾ ਵੱਧ ਜੂਗਾ। ਗੱਲਾਂ ਬਾਤਾਂ ਕੋਈ ਤੁੱਕ ਬਣਦੀ ਨਹੀਂ ਹੁੰਦੀ ਗੱਲਾਂ ਬਾਤਾਂ ਦੀ। ਚਲੋ, ਜਿਹੜਾ ਇਹ ਹੈਗੀ ਆਪਣੀ ਮਿਹਨਤ ਦੇ ਨਾਲ ਆਪਾਂ ਇੱਕ ਵਾਰ ਜ਼ਮੀਨ ਲੀਜ਼ 'ਤੇ ਲਈ ਆ, ਮਿਹਨਤ ਦੇ ਨਾਲ ਆਪਾਂ ਜਿੰਨਾ ਮਰਜ਼ੀ ਉਹਦਾ ਝਾੜ ਕੱਢ ਸਕਦੇ ਹਾਂ ਅਤੇ ਪੋਟੈਂਸ਼ੀਅਲ ਹੁਣ ਵਰਾਇਟੀਆਂ ਦਾ ਹੈਗਾ, ਕੋਈ ਸ਼ੱਕ ਨਹੀਂ। ਝਾੜ ਤਾਂ ਜਦੋਂ ਆਪਣੀ ਮੰਡੀ ਦੇ ਵਿੱਚ ਫਸਲ ਜਾਂਦੀ ਆ, ਉਹਦਾ ਜੇ ਫਾਰਮ ਬਣਦਾ, ਐਵਰੇਜ ਜਿੰਨੀ ਪ੍ਰੋਕਿਉਰਮੈਂਟ ਹੁੰਦੀ ਆ ਪੰਜਾਬ 'ਚ ਵੀ ਇੰਨੀ ਕਣਕ ਖਰੀਦੀ ਗਈ, ਉੱਥੋਂ ਹੀ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਝਾੜ ਹੈਗਾ ਜਾਂ ਝੋਨੇ ਦਾ। ਅਤੇ ਜਿਹੜਾ ਵੀਹ ਬਾਈ ਕੁਇੰਟਲ ਝਾੜ ਵਾਲਾ ਕਈ ਕਿਸਾਨ ਵੀਰਾਂ ਦੇ ਹੋ ਸਕਦਾ ਕਿ ਇੱਦੂ ਨਾ ਵਾਧਾ ਹੋਵੇ ਪਚਵੰਜਾ ਮਣ ਤੋਂ ਝਾੜ, ਕਿਉਂਕਿ ਵਰਾਇਟੀਆਂ ਹੁਣ ਤਾਂ ਪੈਂਹਠ ਪੈਂਹਠ, ਸੱਤਰ ਸੱਤਰ ਮਣ ਵਾਲੀਆਂ ਆ ਗਈਆਂ ਨੇ, ਸੱਠ ਬਾਹਠ ਮਣ ਤੱਕ ਤਾਂ ਆਮ ਹੀ ਝਾੜ ਜਿਹੜਾ ਆ ਜਾਂਦਾ। ਤਾਂ ਉਹਦੇ ਬਾਰੇ ਮੈਂ ਕੁਝ ਕੁ ਨੁਕਤੇ ਤੁਹਾਨੂੰ ਦੱਸੂੰਗਾ ਬਾਕੀ ਜਾਣਕਾਰੀਆਂ ਤੋਂ ਹਟ ਕੇ, ਕਿ ਤੁਸੀਂ ਇਹ ਇਹ ਜਿਹੜੇ ਨੁਕਤੇ ਅਪਣਾ ਕੇ ਦੇਖ ਸਕਦੇ ਆ ਆਪਦੇ ਖੇਤ 'ਚ। ਸਭ ਤੋਂ ਪਹਿਲਾਂ ਤਾਂ ਆਪਾਂ ਜ਼ਮੀਨ ਦੀ ਕਿਸਮ ਦੇਖੀਏ ਆਪਦੀ। ਕਈ ਵਾਰ ਹੁੰਦਾ ਕਿ ਆਪਣੀ ਜ਼ਮੀਨ ਬਹੁਤੀ ਮਾੜੀ ਹੈ, ਤਾਂ ਫਿਰ ਮਿੱਟੀ ਪਰਖ ਆਪਾਂ ਕਰਾਓ ਕਿਸਾਨ ਵੀਰੋ, ਕਿ ਤੁਹਾਡੇ ਜਿਹੜੀ ਫਾਸਫੋਰਸ, ਪੋਟਾਸ਼, ਜਿੰਕ ਜਾਂ ਆਪਣਾ ਨਾਈਟ੍ਰੋਜਨ ਜਾਂ ਕੋਈ ਬੋਰਨ ਵਗੈਰਾ ਦੀ ਘਾਟ ਤਾਂ ਨਹੀਂ, ਜਾਂ ਕੋਈ ਕੈਲਸ਼ੀਅਮ, ਸਲਫਰ, ਕਿਹੜੇ ਤੱਤ ਦੀ ਕਿੰਨੀ ਘਾਟ ਆ ਅਤੇ ਉਹ ਕੀ ਰਿਕੁਆਇਰਮੈਂਟ ਹੈਗੀ। ਪਹਿਲਾਂ ਮਿੱਟੀ ਟੈਸਟ ਰਿਪੋਰਟ ਤੁਸੀਂ ਲੈ ਸਕਦੇ ਆ। ਜੇ ਹੁਣ ਤੁਸੀਂ ਬਿਜਾਈ ਕਰਨ ਦੇ ਮਤਲਬ ਆਪਾਂ ਨੇੜ ਆ, ਕਿਉਂਕਿ ਗੈਪ ਘੱਟ, ਹੁਣ ਆਪਣੇ ਕੋਲ ਟਾਈਮ ਘੱਟ ਹੁੰਦਾ ਵੀ ਮਿੱਟੀ ਟੈਸਟ ਨਹੀਂ ਕਰਵਾ ਸਕਦੇ, ਤਾਂ ਫਿਰ ਤੁਸੀਂ ਉਹਦੇ ਵਿੱਚ ਖਾਸ ਤੌਰ 'ਤੇ ਜਿੱਥੇ ਤੁਹਾਡਾ ਝਾੜ ਘੱਟ ਹੈ, ਹੋ ਸਕਦਾ ਜ਼ਮੀਨ ਉਹ ਦਰਮਿਆਨੀ ਹੋਵੇ ਤੁਹਾਡੀ ਜਾਂ ਜ਼ਮੀਨ ਹਲਕੀ ਹੋਵੇ, ਤਾਂ ਉਹਦੇ ਵਿੱਚ ਤੁਸੀਂ ਵਰਾਇਟੀ ਦੇਖੋ, ਵਰਾਇਟੀ ਜਿਹੜੀ ਤੁਸੀਂ ਪਿਛਲੇ ਸਾਲਾਂ ਤੋਂ ਬੀਜਦੇ ਆ ਰਹੇ ਹੋ, ਵਰਾਇਟੀ ਚੇਂਜ ਕਰੋ। ਕਈ ਵਾਰ ਕੀ ਹੁੰਦਾ ਕਿ ਖੇਤ ਤੋਂ ਖੇਤ ਦੀ ਆਪਾਂ ਉਹੀ ਵਰਾਇਟੀ ਦਾ ਬੀਜ ਵੀ ਇੱਕ ਦੂਜੇ ਨਾਲ ਚੇਂਜ ਕਰ ਦਈਏ ਨਾ, ਫਰਜ਼ ਕਰ ਲਓ ਇੱਕ ਖੇਤ ਦੇ ਵਿੱਚ ਆਪਾਂ ਦੋਵਾਂ ਖੇਤਾਂ ਦੇ ਵਿੱਚ ਤੀਹ ਛਿਆਸੀ ਲਾ ਰਹੇ ਹਾਂ ਜਾਂ ਇੱਕ ਸੌ ਸਤਾਸੀ ਲਾ ਰਹੇ ਹਾਂ, ਝਾੜ ਨਹੀਂ ਵੱਧ ਰਿਹਾ, ਤਾਂ ਉਹ ਇੱਕ ਦੂਜੇ ਦਾ ਬੀਜ ਹੀ ਚੇਂਜ ਕਰ ਦਈਏ, ਉਹਦੇ ਨਾਲ ਹੀ ਫਰਕ ਪੈ ਜਾਂਦਾ। ਦੂਸਰੀ ਗੱਲ ਕਿ ਕਈ ਜਿਹੜੀਆਂ ਹੈਗੀਆਂ ਜ਼ਮੀਨਾਂ ਨੇ, ਕੋਈ ਖਾਸ ਵਰਾਇਟੀ ਉਹਨਾਂ 'ਚ ਵਧੀਆ ਪਰਫੋਰਮ ਕਰ ਦਿੰਦੀ, ਕੋਈ ਨਹੀਂ ਕਰਦੀ। ਸੋ ਆਪਣੇ ਕੋਲ ਕਿੰਨੀਆਂ ਵਧੀਆ ਵਧੀਆ ਕਿਸਮਾਂ ਨੇ, ਦੋ ਸੌ ਬਾਈ ਹੈ, ਇੱਕ ਸੌ ਸਤਾਸੀ ਹੈ, ਤਿੰਨ ਸੌ ਤਿੰਨ ਹੈ, ਉਨੱਤੀ ਸਤਾਹਠ, ਤੀਹ ਛਿਆਸੀ, ਸੱਤ ਸੌ ਪੱਚੀ, ਛੇ ਸੌ ਸਤੱਤਰ, ਹੁਣ ਪੀ ਬੀ ਡਬਲਿਊ ਜਿਵੇਂ ਅੱਠ ਸੌ ਉਣੱਤਰ ਆ ਗਈ, ਅੱਠ ਸੌ ਛੱਬੀ ਆ ਗਈ, ਅੱਠ ਸੌ ਤਿੰਨ, ਅੱਠ ਸੌ ਚੌਵੀ ਆ, ਕਿੰਨੀਆਂ ਟੋਪ ਟੋਪ ਦੀਆਂ ਕਿਸਮਾਂ ਪਈਆਂ ਆਪਣੇ ਕੋਲ। ਵਰਾਇਟੀ ਬਦਲ ਲਓ। ਫਿਰ ਹੈਗਾ ਆਪਣਾ ਸੀਡ, ਬੀਜ ਆ ਜਿਹੜਾ, ਤੁਸੀਂ ਬੀਜ ਤੁਸੀਂ ਗ੍ਰੇਡਡ ਹੋਵੇ, ਚਾਹੇ ਘਰ ਦਾ ਤੁਹਾਡਾ ਕਿਸੇ ਤੋਂ ਲਿਆ, ਕਿਸੇ ਨਾਲ ਵਟਾ ਲਿਆ, ਜਾਂ ਤੁਸੀਂ ਸਰਟੀਫਾਈਡ ਬੀਜ ਲੈ ਲਿਆ ਪੱਕੇ ਬਿੱਲ 'ਤੇ, ਤਾਂ ਉਹਦੀ ਜਿਹੜੀ ਸੋਧ ਬੜੀ ਜ਼ਰੂਰੀ ਹੈ। ਕੀਟਨਾਸ਼ਕ ਨਾਲ ਸੋਧ, ਉੱਲੀ ਨਾਸ਼ਕ ਨਾਲ ਸੋਧ, ਅਤੇ ਉਦੋਂ ਬਾਅਦ ਖਾਸ ਤੌਰ 'ਤੇ ਜੇ ਤੁਹਾਡਾ ਝਾੜ ਨਹੀਂ ਵਧ ਰਿਹਾ, ਕੰਸੋਰਸ਼ੀਆ ਕਲਚਰ ਨਾਲ ਸੋਧ, ਜੀਵਾਣੂ ਖਾਦ ਦਾ ਟੀਕਾ। ਇਹਦੇ ਬਾਰੇ ਮੈਂ ਵੀਡੀਓ ਪਾਈਆਂ ਹੋਈਆਂ, ਚੈ ਤੁਸੀਂ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਬੀਜ ਦੀ ਸੋਧ ਬੜੀ ਜ਼ਰੂਰੀ ਹੈ। ਫਿਰ ਆ ਜਾਂਦੀ ਤੁਹਾਡੀ ਬੀਜ ਦੀ ਮਾਤਰਾ। ਕਈ ਥਾਵਾਂ 'ਤੇ ਕੀ ਹੁੰਦਾ ਕਿ ਕਿਸਾਨ ਵੀਰ ਤੀਹ ਕਿੱਲੋ ਬੀਜ ਪਾ ਲੈਂਦੇ ਕਿ ਫੋਟ ਬਹੁਤ ਵਧੀਆ ਹੋ ਜੂਗੀ। ਕਈ ਥਾਵਾਂ 'ਤੇ ਹੁੰਦਾ ਕਿ ਆਪਾਂ ਵੈਸੇ ਹੀ ਬੀਜ ਵੱਧ ਪਾ ਦਿੰਦੇ ਹਾਂ। ਮਤਲਬ ਇੱਕ ਤਾਂ ਹੁੰਦਾ ਕਿ ਜਿਵੇਂ super seeder, happy seeder, zero drill, ਇਹ 'ਚ ਬੀਜ, ਰੋਟਾਵੇਟਰ 'ਚ ਇਹ 'ਚ ਬੀਜ ਜਾਂ ਛਿੱਟੇ 'ਚ ਵੀ ਬੀਜ ਥੋੜ੍ਹਾ ਵੱਧ ਚਾਹੀਦਾ। ਤਾਂ ਡਰਿੱਲ ਦੇ ਨਾਲ ਚਾਲੀ ਕਿੱਲੋ ਬੀਜ ਆ ਜਿਹੜਾ, ਉਹ ਸਭ ਤੋਂ ਵਧੀਆ ਚੰਗੇ ਝਾੜ ਵਾਸਤੇ, ਨਾ ਤੀਹ ਨਾ ਪੰਜਾਹ, ਜਿਹੜੀ ਆਪਾਂ ਵਾਹ ਕੇ ਜ਼ਮੀਨ ਬਣਾ ਕੇ ਬੀਜਣੀ ਆ। ਦੂਸਰੀਆਂ ਜਿਹੜੀਆਂ ਹੋਰ ਜਿਵੇਂ ਪਰਾਲੀ ਖੇਤ 'ਚ ਵਾਹ ਕੇ ਬੀਜਦੇ, ਫਿਰ ਘੱਟੋ ਘੱਟ ਪੰਤਾਲੀ ਜ਼ਰੂਰ ਪਾਓ। ਜ਼ੀਰੋ ਡਰਿੱਲ ਵਗੈਰਾ ਜਾਂ ਸੁ ਹੈਪੀ ਸੀਡਰ ਵਗੈਰਾ, ਉਹਦੇ ਵਿੱਚ ਤੁਸੀਂ ਪੰਜਾਹ ਕਿੱਲੋ ਤੱਕ ਵੀ ਪਾ ਸਕਦੇ ਹੋ, ਉਹਦੇ ਵਿੱਚ ਆਪਾਂ ਨੂੰ ਫਾਇਦਾ ਮਿਲੂਗਾ। ਫਿਰ ਆ ਗਿਆ ਤੁਹਾਡਾ ਖਾਦਾਂ। ਖਾਦ ਜਿਹੜੀ ਫਾਸਫੋਰਸ ਖਾਦ ਆ, ਉਹ ਡਰਿੱਲ ਹੀ ਕਰਨੀ ਆਪਾਂ ਨਾਲ, ਉਹ ਪੋਰਨੀ ਹੋਈ ਆ। ਨਾਲ ਪੋਟਾਸ਼ ਖਾਦ ਆ, ਉਹ ਵੀ ਪੋਰਨੀ ਆ। ਕਈ ਕਿਸਾਨ ਵੀਰ ਕਹਿੰਦੇ ਕਿ ਸਾਨੂੰ ਮਿਰਚਾਂ ਵਾਲੀ ਜਿਹੜੀ ਉਹ ਪੋਟਾਸ਼ ਆ, ਮਿਰਚ ਪਾਊਡਰ ਆਪਣੇ ਕ੍ਰਿਸਟਲ ਫੋਰਮ 'ਚ ਹੁੰਦੀ ਆ, ਦਾਣੇਦਾਰ ਪੋਟਾਸ਼ ਵੀ ਮਿਲਦੀ ਸੱਠ ਪਰਸੈਂਟ ਵਾਲੀ, ਉਹ ਪਾ ਲਓ। ਜੇ ਪੋਟਾਸ਼ ਉਹ ਤੁਸੀਂ ਪਿਛਲੇ ਸਾਲਾਂ 'ਚ ਆਪਾਂ ਕਹਿੰਦੇ ਨੇ ਕਿ ਡੀ ਏ ਪੀ ਵੀ ਡਰਿੱਲ ਕਰ ਰਹੇ ਹਾਂ, ਪੋਟਾਸ਼ ਵੀ ਡਰਿੱਲ ਕਰ ਰਹੇ ਹਾਂ, ਫਿਰ ਵੀ ਨਹੀਂ ਫਰਕ ਪਿਆ, ਫਿਰ ਤੁਸੀਂ ਡੀ ਏ ਪੀ ਦੀ ਜਗ੍ਹਾ 'ਤੇ ਐਮ ਏ ਪੀ ਪਾਓ। ਹੋ ਸਕਦਾ ਤੁਹਾਡੀ ਜ਼ਮੀਨ ਦੀ ਪੀ ਐਚ ਉੱਚੀ ਹੈ, ਕਿਉਂਕਿ ਜਿੱਥੇ ਪੀ ਐਚ ਵੱਧ ਹੈ, ਇਹ ਡੀ ਏ ਪੀ ਜਦੋਂ ਡਿ ਡਿਜ਼ੋਲਵ ਹੁੰਦੀ, ਇਹਦੀ ਵੀ ਪੀ ਐਚ ਹਾਈ ਹੁੰਦੀ ਆ, ਸਾਢੇ ਕੁ ਸੱਤ ਦੇ ਨੇੜੇ ਤੇੜੇ ਹੁੰਦੀ ਆ। ਮਤਲਬ ਫਿਰ ਤੁਸੀਂ ਐਮ ਏ ਪੀ ਖਾਦ ਪਾ ਦਿਓ, ਜਿਹੜੀ ਸਾਢੇ ਤਿੰਨ ਪਰਸ ਜਿਹੜੀ ਪੀ ਐਚ ਆਪਦੇ ਆਲੇ ਦੁਆਲੇ ਜਿਹੜਾ ਉਹਦਾ ਗ੍ਰੈਨਿਊਲ ਆ ਕਰ ਦਿੰਦੀ ਇੱਕ ਵਾਰੀ, ਅਤੇ ਜ਼ਮੀਨ 'ਚ ਅਵੇਲੇਬਲ ਫੋਰਮ ਦੇ ਵਿੱਚ ਬਹੁਤ ਵਧੀਆ ਰਹਿੰਦੀ ਆ ਉਹ। ਇੱਕ ਵਾਰ ਉਹ ਤੁਸੀਂ ਪਾ ਕੇ ਦੇਖੋ। ਜਿੱਥੇ ਡੀ ਏ ਪੀ ਤੁਸੀਂ ਪਚਵੰਜਾ ਕਿੱਲੋ ਪਾਉਣੇ ਆ, ਐਮ ਏ ਪੀ ਸੰਤਾਲੀ ਅਠਤਾਲੀ ਕਿੱਲੋ ਪਾ ਲਓ, ਗਿਆਰਾਂ ਬਵੰਜਾ। ਜਿੱਥੇ ਪੈਂਹਠ ਕਿੱਲੋ ਡੀ ਏ ਪੀ ਪਾਉਣੇ ਆ, ਸਤਵੰਜਾ ਅਠਵੰਜਾ ਕਿੱਲੋ ਐਮ ਏ ਪੀ ਪਾ ਲਓ, ਤਾਂ ਉਹਦਾ ਤੁਹਾਨੂੰ ਲਾਜ਼ਮੀ ਫਰਕ ਮਿਲੂਗਾ।
ਪੋਟਾਸ਼ ਹੈ ਜਿਹੜੀ, ਪੋਟਾਸ਼ ਤੁਸੀਂ ਥੱਲੇ ਡਰਿੱਲ ਕਰਨੀ ਹੈ, ਜੇ ਡਰਿੱਲ ਨਹੀਂ ਕੀਤੀ ਜਾਂ ਆਪਾਂ ਬਾਅਦ ਚੋਂ ਪਾਉਣੀ, ਪਹਿਲੇ ਪਾਣੀ 'ਤੇ ਤੁਸੀਂ ਪਾ ਸਕਦੇ ਹੋ। ਫਿਰ ਤੁਸੀਂ ਕੋਸ਼ਿਸ਼ ਕਰੋ, ਜੇ ਐਮ ਏ ਪੀ ਤੁਸੀਂ ਅੱਗੇ ਵੀ ਪਾ ਰਹੇ M O P muriate of potash ਸੱਠ ਪਰਸੈਂਟ ਵਾਲੀ, ਤਾਂ ਤੁਸੀਂ ਪੰਜਾਹ ਪਰਸੈਂਟ ਵਾਲੀ ਸਲਫੇਟ ਆਫ ਐਸ ਓ ਪੀ ਪਾ ਦਿਓ, ਸਲਫੇਟ ਆਫ ਪੋਟਾਸ਼। ਇਹਦੇ ਨਾਲੋਂ ਥੋੜ੍ਹਾ ਜਿਹਾ ਉਹਦਾ ਫਰਕ ਰਹਿੰਦਾ, ਹੋ ਸਕਦਾ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਕੀਮਤ ਦਾ ਫਰਕ ਪਵੇ, ਖਰਚ ਦਾ ਫਰਕ ਪਵੇ, ਪਰ ਉਹਦਾ ਰਿਜ਼ਲਟ ਵੀ ਬਹੁਤ ਵਧੀਆ ਰਹਿੰਦਾ ਐਸ ਓ ਪੀ ਦਾ। ਉਹ ਤੁਸੀਂ ਚੌਵੀ ਪੱਚੀ ਕਿੱਲੋ ਪਾ ਪਾ ਸਕਦੇ ਆ, ਜਿਹੜੀ ਸੱਠ ਪਰਸੈਂਟ ਵਾਲੀ ਉਹ ਵੀਹ ਕਿੱਲੋ ਤੱਕ। ਫਿਰ ਆ ਗਿਆ ਤੁਹਾਡਾ ਨਦੀਨਾਂ ਦਾ ਸਮੇਂ ਸਿਰ ਕੰਟਰੋਲ। ਬਿਜਾਈ ਸਮੇਂ ਕੋਸ਼ਿਸ਼ ਕਰੋ, ਬਿਜਾਈ ਸਮੇਂ ਮੈਂ ਅੱਜ ਹੀ ਇੱਕ ਵੀਡੀਓ ਅਪਲੋਡ ਕੀਤੀ ਹੈ ਕਿ ਆਪਾਂ ਬਿਜਾਈ ਸਮੇਂ ਪੈਂਡੀਮੈਥਲਿਨ ਤੀਹ ਪਰਸੈਂਟ ਈ ਸੀ ਦੀ ਸਪਰੇਅ ਕਰੀਏ, ਉਹਦੇ ਬਾਰੇ ਡਿਟੇਲ ਦੱਸੀ ਹੋਈ ਹੈ, ਤਾਂ ਆਪਾਂ ਨੱਬੇ ਪਰਸੈਂਟ ਤੱਕ ਨਦੀਨ ਕੰਟਰੋਲ ਕਰ ਸਕਦੇ, ਖਾਸ ਤੌਰ 'ਤੇ ਗੁੱਲੀ ਡੰਡਾ। ਅਤੇ ਜੇ ਉਦੋਂ ਨਹੀਂ ਕੀਤੀ ਤਾਂ ਪਹਿਲੇ ਪਾਣੀ 'ਤੇ ਜ਼ਰੂਰ ਕਰੋ। ਨਦੀਨ ਜੇ ਤੁਹਾਡੇ ਖੇਤ 'ਚ ਵੱਧ ਹੁੰਦੇ ਆ, ਫਿਰ ਵੀ ਝਾੜ ਤੁਹਾਡਾ ਇੱਦੂ ਵੱਧ ਨਹੀਂ ਸਕਦਾ, ਬਹੁਤ ਫਰਕ ਪਾਉਂਦੇ ਆ ਨਦੀਨ ਵੀ, ਫਸਲੀ ਝਾੜ ਦੇ ਉੱਤੇ ਵੱਡਾ ਪ੍ਰਭਾਵ ਨਦੀਨਾਂ ਦਾ ਪੈਂਦਾ, ਕਿਉਂਕਿ ਬਾਅਦ ਤੱਕ ਆਪਾਂ ਫਿਰ ਨਦੀਨ ਨਾਸ਼ਕ ਕਰਦੇ ਰਹਿੰਦੇ, ਉਹਦੇ ਨਾਲ ਫਸਲ ਵੀ ਦਬ ਜਾਂਦੀ ਕਈ ਵਾਰੀ। ਇਹ ਚੀਜ਼ ਦਾ ਖਿਆਲ ਰੱਖੋ। ਅਤੇ ਵੱਡੀ ਗੱਲ ਆ ਜਿਹੜੀ ਤੱਤਾਂ ਦੀਆਂ ਸਪਰੇਆਂ, ਮੈਗਨੀਜ਼ ਦੀਆਂ, ਜ਼ਿੰਕ ਦੀ ਸਪਰੇਅ, ਇਹ ਦੋ ਤੋਂ ਤਿੰਨ ਸਪਰੇਆਂ ਤੁਸੀਂ ਕਰੋ। ਇਹ ਕੰਮ ਤੁਸੀਂ ਕਰ ਲਵੋ, ਫਿਰ ਆਪਾਂ ਗੋਭ ਦੇ ਵਿੱਚ ਜਾ ਕੇ ਜਿਹੜੀ ਐਨ ਪੀ ਕੇ ਦੀ ਸਪਰੇਅ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਤੁਸੀਂ ਜ਼ਰੂਰਤ ਅਨੁਸਾਰ ਬੋਰਨ, ਉੱਲੀ ਨਾਸ਼ਕ, ਉਹ ਆਪਾਂ ਨਾਲ ਦੀ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਬਿਜਾਈ ਸਮੇਂ ਤੁਸੀਂ ਇਹ ਕੰਮ ਕਰ ਲਓ ਕਿ ਤੁਸੀਂ ਬੀਜ ਦੀ ਜੀ ਜਿਹੜੀ ਹੈਗੀ ਵਰਾਇਟੀ ਬਦਲ ਕੇ ਦੇਖੋ, ਜ਼ਮੀਨ ਦੇ ਵਿੱਚ ਜਿਹੜੀ ਖਾਦ ਆ ਉਹ ਤੁਸੀਂ ਥੋੜ੍ਹੀ ਜਿਹੀ ਤੇਜ਼ਾਬੀ ਪਾਉਣ ਵਾਲੀ ਖਾਦ ਪਾ ਕੇ ਦੇਖੋ, ਫਿਰ ਤੁਸੀਂ ਜਿਹੜੀਆਂ ਹੈਗੀਆਂ ਜ਼ਿੰਕ ਮੈਗਨੀਜ਼ ਵਾਲੀਆਂ ਸਪਰੇਆਂ ਲਾਜ਼ਮੀ ਕਰੋ, ਐਮ ਓ ਪੀ ਦੀ ਜਗ੍ਹਾ 'ਤੇ ਐਸ ਓ ਪੀ ਪਾ ਸਕਦੇ ਹਾਂ, ਬੀਜ ਦੀ ਸੋਧ ਲਾਜ਼ਮੀ ਆ, ਨਦੀਨਾਂ ਦਾ ਸਮੇਂ ਸਿਰ ਕੰਟਰੋਲ ਲਾਜ਼ਮੀ ਹੈ। ਇਹ ਤੁਸੀਂ ਜੇ ਨੁਕਤੇ ਅਪਣਾਓਗੇ, ਗਰੰਟੀ ਆ ਕਿ ਤੁਹਾਡਾ ਝਾੜ ਜਿਹੜਾ ਬਾਈ ਮਣ ਬਾਈ ਕੁਆਂਟਲ 'ਤੇ ਤੁਹਾਡਾ ਨੱਕਾ ਲੱਗਾ ਉਹ ਟੁੱਟ ਜੂਗਾ। ਜ਼ਰੂਰਤ ਹੁੰਦੀ ਆ ਆਪਾਂ ਨੂੰ ਜੁਡੀਸ਼ੀਅਸ ਯੂਜ਼, ਮਤਲਬ ਜ਼ਰੂਰਤ ਅਨੁਸਾਰ ਰਸਾਇਣਾਂ ਦੀ, ਖਾਦਾਂ ਦੀ, ਚਾਹੇ ਉਹ ਰਸਾਇਣਿਕ ਖਾਦਾਂ ਨੇ, ਚਾਹੇ ਉਹ ਕੀਟਨਾਸ਼ਕ ਉੱਲੀਨਾਸ਼ਕ ਨੇ, ਜ਼ਰੂਰਤ ਅਨੁਸਾਰ ਤੱਤਾਂ ਦੀ ਵੀ ਸਪਰੇਅ ਬਹੁਤ ਜ਼ਰੂਰੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।